ਜਲੰਧਰ ਦੀ ਨਹਿਰ ਦੇ ਵਿੱਚ ਬੱਚੇ ਦੀ ਲਾਸ਼ ਬਰਾਮਦ ਹੋਈ ਹੈ। ਸੋ ਤਿੰਨ ਵਿਅਕਤੀਆਂ ਨੇ ਬੱਚੇ ਨੂੰ ਨਹਿਰ ਦੇ ਵਿੱਚ ਸੁੱਟਿਆ। ਰਾਹਗੀਰ ਦੇ ਵੱਲੋਂ ਕਿਹਾ ਗਿਆ ਦੋ ਤੋਂ ਤਿੰਨ ਮਹੀਨੇ ਦੱਸੀ ਜਾ ਰਹੀ ਹੈ ਬੱਚੇ ਦੀ ਉਮਰ। ਨਹਿਰ ਦੇ ਵਿੱਚ ਛੋਟੇ ਬੱਚਿਆਂ ਨੇ ਦੇਖੀ ਬੱਚੇ ਦੀ ਲਾਸ਼ ਤੇ ਪੁਲਿਸ ਨੇ ਬੱਚੇ ਦੀ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ। ਸੋ ਜਲੰਧਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਦੋ ਤੋਂ ਤਿੰਨ ਮਹੀਨੇ ਦਾ ਬੱਚਾ ਜਿਹੜਾ ਕਿ ਨਹਿਰ ਦੇ ਵਿੱਚ ਸੁੱਟਿਆ ਗਿਆ। ਨਹਿਰ ਦੇ ਵਿੱਚ ਬੱਚੇ ਦੀ ਲਾਸ਼ ਹੈ ਜਿਹੜੀ ਕਿ ਬਰਾਮਦ ਹੋਈ ਹੈ। ਰਾਹਗੀਰ ਦੇ ਵੱਲੋਂ ਦੱਸਿਆ ਗਿਆ ਕਿ ਦੋ ਤੋਂ ਤਿੰਨ ਮਹੀਨੇ ਦੇ ਬੱਚਾ ਜਿਹੜਾ ਕਿ ਜਿਸ ਦੀ ਲਾਸ਼ ਨੂੰ ਜਿਸ ਤੋਂ ਕਿ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਉੱਥੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਸੋ ਜਲੰਧਰ ਦੀ ਨਹਿਰ ਦੇ ਵਿੱਚ ਬੱਚੇ ਦੀ ਲਾਸ਼ ਹੈ ਜਿਹੜੀ ਕਿ ਬਰਾਮਦ ਹੋਈ ਹੈ।
ਸਰ, ਮੈਂ ਨਹਿਰ ਤੋਂ ਜਾ ਰਿਹਾ ਸੀਗਾ, ਆਪਣੀ ਬੇਟੀ ਨਾਲ ਥੋੜਾ ਕੰਮ ਗਿਆ ਸੀਗਾ ਤੇ ਵਾਪਸ ਆ ਰਿਹਾ ਤੇ ਬੇਟੀ ਕਹਿੰਦੀ ਪਾਣੀ ਦੇਖਣਾ ਪਾਪਾ, ਗੱਡੀ ਰੋਕੋ ਇੱਥੇ, ਪਾਣੀ ਅੱਜ ਘਟ ਗਿਆ ਦੇਖਣਾ। ਸਾਡਾ ਸਾਡਾ ਨਾ ਐਕਚੁਅਲੀ ਟੀਵੀ ਦਾ ਰਿਮੋਟ ਡਿੱਗਿਆ ਸੀ, ਅਸੀਂ ਉਹਨੂੰ ਦੇਖਣ ਲੱਗ ਗਏ ਸੀ। ਪਰਸੋਂ ਸਮਾਨ ਤਾਰਨ ਆਏ ਸੀਗੇ। ਤੇ ਟੀਵੀ ਦਾ ਰਿਮੋਟ ਡਿੱਗਿਆ ਸੀਗਾ, ਪਾਪਾ ਉਹ ਕਹਿੰਦੀ ਪਾਪਾ ਦੇਖ ਲਈਏ ਕਿੱਥੇ ਕਿੱਥੇ ਤੈਰ ਕੇ ਚਲ ਗਿਆ।
ਠੀਕ ਹੈ ਜੀ।
ਅਸੀਂ ਦੇਖਣ ਵਾਸਤੇ ਰੁਕੇ ਤੇ ਬੱਚੇ ਨਹਾ ਰਹੇ ਸੀਗੇ ਤੇ ਉਹ ਛੋਟੇ ਛੋਟੇ ਬੱਚੇ ਮੈਨੂੰ ਕਹਿੰਦੇ ਅੰਕਲ ਅਹ ਬੱਚਾ ਤੈਰਦਾ ਪਿਆ। ਤੇ ਜਦੋਂ ਮੈਂ ਦੇਖਿਆ ਤੇ ਬੱਚੇ ਬੱਚਾ ਪਹਿਲਾਂ ਮੈਂ ਸਮਝਿਆ ਕਿ ਖਿਡੌਣਾ ਹੈ ਤੇ ਮੈਂ ਰੋਂਗ ਸਾਈਡ ਤੋਂ ਆਇਆ ਤੇ ਦੇਖਿਆ ਬੱਚਾ ਹੈ, ਬੱਚੇ ਦੀ ਕਿਸੇ ਬੱਚੇ ਦੀ ਡੈੱਡ ਬੋਡੀ ਹੈ। ਤੇ ਮੈਂ ਉਹਨਾਂ ਨੂੰ ਬੱਚੇ ਨੂੰ ਪੁੱਛਿਆ ਆ ਇਹ ਕਿੰਨੇ ਸੱਟਿਆ, ਤੇ ਉਹ ਬੱਚੇ ਕਹਿਣ ਲੱਗੇ ਕਿ ਦਸ ਮਿੰਟ ਪਹਿਲਾਂ ਕੋਈ ਆਂਟੀ ਸੱਟ ਕੇ ਗਈ ਹੈ ਥੋੜੀ ਦੇਰ ਪਹਿਲਾਂ। ਤੇ ਜਸਟ ਮੈਂ ਜਦੋਂ ਉੱਧਰ ਇੱਧਰ ਦੇਖਿਆ ਤਾਂ ਮੈਨੂੰ ਜਦੋਂ ਦੇਖਿਆ ਮੈਂ ਉਹਦੇ ਪੈਰ ਦਿਖ ਰਹੇ ਸੀ ਬੱਚੇ ਦੇ। ਮੈਂ ਉਹਦੀ ਫੋਟੋ ਕਲਿੱਕ ਕੀਤੀ ਤੇ ਆਪਣੇ ਗਰੁੱਪ ਦੇ ਵਿੱਚ ਸੈਂਡ ਕੀਤੀ। ਮੇਰੇ ਪ੍ਰੈਸ ਵਾਲੇ ਜਿਹੜੇ ਫਰੈਂਡ ਸਰਕਲ ਹੈ, plus Jalandhar City Live, social media, ਇਹਨਾਂ ਸਭ ਨੂੰ ਸੈਂਡ ਕੀਤੀ ਤੇ ਇਹ ਮੀਡੀਆ ਵਾਲੇ ਭਰਾ ਸਾਰੇ ਇੱਥੇ ਪਹੁੰਚੇ ਆ, ਪਲੱਸ ਇੱਕ ਸੌ ਬਾਰਾਂ ਨੰਬਰ ਤੇ ਵੀ ਉਹਨਾਂ ਨੇ ਆ ਕੇ ਕਾਲ ਕੀਤੀ ਹੈ। ਤੇ ਹੁਣ ਦੇਖੋ ਜਸਟ ਕਿਸੇ ਭਾਈ ਸਾਹਿਬ ਨੇ ਡੈਡ ਬੋਡੀ ਬੱਚੇ ਦੀ ਕੱਢੀ ਹੈ ਤੇ ਲੜਕਾ ਹੈ ਉਹ।
ਮੈਨੂੰ ਦਸ ਮਿੰਟ ਪਹਿਲਾਂ ਫੋਨ ਆਇਆ ਜੀ, ਭਾਈ ਬੱਚਾ ਇੱਕ ਇੱਥੇ ਲਾਸ਼ ਪਈ ਹੈ ਬੱਚੇ ਦੀ ਨਹਿਰ ਦੇ ਵਿੱਚ। ਉਹ ਬੱਚ- ਜਦੋਂ ਮੈਂ ਮੌਕੇ ਤੇ ਪਹੁੰਚਾ, ਉਹ ਲਾਸ਼ ਬੱਚੇ ਦੀ ਕੱਢ ਕੇ ਬਾਹਰ ਰੱਖੀ ਗਈ ਹੈ, ਠੀਕ ਹੈ ਜੀ। ਇਸ ਸੰਬੰਧੀ ਸਾਡੇ ਡਿਊਟੀ ਅਫਸਰ ਜਿਹੜੇ ਨੇ, ਉਹ ਮੇਰੇ ਤੋਂ ਪਹਿਲਾਂ ਪਹੁੰਚ ਚੁੱਕੇ ਸੀ। ਹੁਣ ਪਬਲਿਕ ਦੇ ਦੱਸਣ ਮੁਤਾਬਕ ਕੋਈ ਲੇਡੀ ਇੱਥੇ ਸੁੱਟ ਕੇ ਗਈ ਹੈ ਬੱਚੇ ਨੂੰ। ਉਸ ਸੰਬੰਧੀ ਅਸੀਂ ਜਿਹੜੇ ਸੀਸੀਟੀਵੀ ਫੁਟੇਜ ਜਿਹੜੇ ਨਾ ਉਹ ਦੇਖ ਕੇ ਉਸ ਸੰਬੰਧੀ ਫਿਰ ਜੋ ਜੋ ਵੀ ਬਣਦੀ ਕਾਰਵਾਈ ਕਾਨੂੰਨੀ ਕਰਾਂਗੇ, ਜ਼ਰੂਰ ਕਰਾਂਗੇ।
ਸਰ, ਆਲੇ ਦੁਆਲੇ ਕਿਤੇ ਸੀਸੀਟੀਵੀ ਕੈਮਰੇ ਲੱਗੇ ਹੋਏ?
ਨਹੀਂ, ਇੱਥੇ ਲਾਗੇ ਜਾ ਕੇ ਨਹੀਂ ਹੈਗਾ, ਫਿਰ ਪਿੱਛੋਂ ਸ਼ੁਰੂ ਕਰਾਂਗੇ ਅਸੀਂ। ਜਿੱਥੇ ਕੈਮਰਾ ਮਿਲਦਾ ਅਸੀਂ ਉੱਥੋਂ ਹੀ ਸ਼ੁਰੂ ਕਰਾਂਗੇ।
ਸਰ, ਇਹ ਪਤਾ ਲੱਗਾ ਬੱਚੇ ਨੂੰ ਬਾਹਰ ਕਿੱਦਾਂ ਕੱਢਿਆ ਗਿਆ, ਕਿੰਨੇ ਕੱਢਿਆ?
ਪਬਲਿਕ ਨੇ ਕੱਢਿਆ ਜੀ।
ਇਹ ਲੜਕਾ ਜਾਂ ਲੜਕੀ ਆ?
ਲੜਕਾ ਹੈ ਜੀ।
ਕਿੰਨੇ ਕੁ ਮੰਥ ਦੀ?
ਸਰ ਜੀ ਗੱਲ
ਤਿੰਨ ਕੁ ਚਾਰ ਮਹੀਨੇ ਦਾ ਬੱਚਾ ਜੀ।
ਕਿਹੜੀ ਜਗ੍ਹਾ ਵਾਰਦਾਤ ਹੈ?
ਇਹ ਬਾਬਾ ਸਿੰਘ ਨਹਿਰ ਤੇ ਬੱਸ- ਆਹ ਬਾਬਾ ਬੁੱਢਾ ਜੀ ਪੁਲ ਦੇ ਲਾਗੇ।
ਕਿੱਦਾਂ ਦੇਖਦੇ ਸਰ, ਜਿਹੜੀ ਅੱਜ ਅ, ਨਰਾਤੇ ਸ਼ੁਰੂ ਹੋਏ ਆ ਤੇ ਜੋ ਮਾਂ ਦਾ ਕਿੱਦਾਂ ਦਿਲ ਹੋਣਾ ਜਿਹੜਾ ਕਿ ਬੱਚੇ ਨੂੰ ਛੱਡ ਕੇ?
ਇਹ ਕਲਯੁੱਗ ਦਾ ਜ਼ਮਾਨਾ ਜੀ, ਠੀਕ ਹੈ ਜੀ, ਕੁਛ ਨਹੀਂ ਕਿਹਾ ਜਾ ਸਕਦਾ ਵੀ ਕੀ ਪ੍ਰੋਬਲਮ ਹੈ, ਜਾਂ ਬੱਚੇ ਨੂੰ ਕੋਈ ਪ੍ਰੋਬਲਮ ਹੈਗੀ ਜੀ ਜਾਂ ਬੱਚੇ ਦੀ ਡੈਥ ਹੋ ਗਈ ਹੈ, ਕੋਈ ਨਹੀਂ।
ਸਰ, ਇਹ ਸਰ ਪਤਾ ਲੱਗਾ ਕਿ ਬੱਚਾ ਜਿੰਦਾ ਸੀਗਾ ਜਾਂ?
ਨਹੀਂ, ਅਜੇ ਤੱਕ ਕੋਈ ਗੱਲਬਾਤ ਨਹੀਂ ਇਸ ਬਾਰੇ।
ਹੁਣ ਮੁੱਢਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਹੁਣ ਅਸੀਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।